ਸੋ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਹੰਸਰਾਜ ਹੰਸ, ਜੀ ਹਾਂ, ਨਾਮੀ ਸਿੰਗਰ, ਨਾਮੀ ਗਾਇਕ ਹੰਸਰਾਜ ਹੰਸ ਤੇ ਨਕੋਦਰ ਦੀ ਦਰਗਾਹ 'ਚੋਂ ਪੈਸੇ ਗਬਨ ਕਰਨ ਦੇ ਦੋਸ਼ ਲੱਗੇ ਨੇ। ਬਿਲਕੁਲ ਸਹੀ ਸੁਣਿਆ ਤੁਸੀਂ, ਹੰਸਰਾਜ ਹੰਸ ਜੋ ਕਿ ਨਾਮੀ ਗਾਇਕ, ਨਾਮੀ ਸਿੰਗਰ ਹੈ, ਨਕੋਦਰ ਦੀ ਸਭ ਤੋਂ ਮਸ਼ਹੂਰ ਬਾਪੂ ਲਾਲ ਬਾਦਸ਼ਾਹ ਦਰਗਾਹ ਕਮੇਟੀ 'ਚ ਚੱਲ ਰਿਹਾ ਵਿਵਾਦ ਹੁਣ ਸਾਲਾਨਾ ਮੇਲੇ ਤੇ ਵੀ ਅਸਰ ਪਾ ਸਕਦਾ ਹੈ। ਦੱਸ ਦਈਏ ਕਿ ਪੱਛਮੀ ਦਿੱਲੀ ਤੋਂ ਭਾਜਪਾ ਦੇ ਸੰਸਦ ਮੈਂਬਰ ਅਤੇ ਜਲੰਧਰ ਦੇ ਨਕੋਦਰ ਸਥਿਤ ਬਾਪੂ ਲਾਲ ਬਾਦਸ਼ਾਹ ਦਰਗਾਹ ਦੀ ਗੱਦੀ ਨਸ਼ੀਨ ਰਹਿ ਚੁੱਕੇ ਨੇ ਹੰਸਰਾਜ ਹੰਸ ਤੇ ਸੇਵਾਦਾਰਾਂ ਨੇ ਪੈਸੇ ਗਬਨ ਕਰਨ ਦੇ ਦੋਸ਼ ਹੁਣ ਹੰਸਰਾਜ ਹੰਸ ਤੇ ਲਗਾ ਦਿੱਤੇ ਨੇ। ਕਮੇਟੀ ਵਿੱਚ ਦੋ ਧਿਰਾਂ ਨੇ, ਦੋਵਾਂ ਧਿਰਾਂ ਹੁਣ ਆਪੋ ਆਪਣੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ ਤੇ ਉਹ ਆਮੋ ਸਾਹਮਣੇ ਹੋ ਗਈਆਂ ਨੇ, ਜਿਸ ਦੇ ਵਿੱਚ ਵਿਵਾਦ ਹੀ ਹੋ ਸਕਦਾ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਇਸ ਸਾਲ ਇਹ ਮੇਲਾ ਛੱਬੀ ਅਤੇ ਸਤਾਈ ਤਰੀਕ ਨੂੰ ਹੋਵੇਗਾ, ਪਰ ਹੁਣ ਲੱਗਦਾ ਹੈ ਕਿ ਇਸ ਮੇਲੇ ਤੇ ਵੀ ਇਸ ਦਾ ਅਸਰ ਪਏਗਾ। ਦੱਸਦੀ ਕਿ ਪੰਜਾਬ ਪ੍ਰੈਸ ਕਲੱਬ ਵਿਖੇ ਪ੍ਰੈਸ ਕਾਨਫਰੰਸ ਕਰਨ ਆਏ ਦਰਗਾਹ ਦੇ ਵੀਹ ਸਾਲ ਪੁਰਾਣੇ ਸੇਵਾਦਾਰ ਕੁੰਦਨ ਸਾਈ ਨੇ ਦੱਸਿਆ ਹੈ ਕਿ ਸਾਡੇ ਸਾਥੀ ਸੇਵਾਦਾਰ ਦੇ ਧਿਆਨ ਦੇ ਵਿੱਚ ਆਇਆ ਕਿ ਦਰਗਾਹ ਦੇ ਖਾਤੇ ਵਿੱਚੋਂ ਕਈ ਵਾਰ ਹੰਸਰਾਜ ਹੰਸ ਦੇ ਨਿੱਜੀ ਖਾਤਿਆਂ ਦੇ ਵਿੱਚ ਪੈਸੇ ਭੇਜੇ ਗਏ ਨੇ। ਹਾਲਾਂਕਿ ਉਸ ਦੇ ਕੋਲ ਇਸ ਸੰਬੰਧੀ ਕੋਈ ਸਬੂਤ ਨਹੀਂ ਸੀ। ਕੁੰਦਨ ਸਾਈ ਨੇ ਇਹ ਵੀ ਦੱਸਿਆ ਕਿ ਕਮੇਟੀ ਦਫ਼ਤਰ ਵਿੱਚੋਂ ਕਈ ਦਸਤਾਵੇਜ਼ ਅਤੇ ਐਂਟਰੀਆਂ ਵੀ ਗਾਇਬ ਨੇ। ਉਹਨਾਂ ਪੁਲਿਸ ਤੋਂ ਮੰਗ ਕੀਤੀ ਹੈ ਕਿ ਕਮੇਟੀ ਨੂੰ ਜਲਦੀ ਤੋਂ ਜਲਦੀ ਭੰਗ ਕੀਤਾ ਜਾਵੇ ਤਾਂ ਜੋ ਦਰਗਾਹ ਦਾ ਮੇਲਾ ਵਧੀਆ ਢੰਗ ਦੇ ਨਾਲ ਕਰਵਾਇਆ ਜਾ ਸਕੇ। ਫਿਲਹਾਲ ਇਸ ਤੇ ਹੰਸਰਾਜ ਹੰਸ ਦਾ ਅਜੇ ਤੱਕ ਕੋਈ ਬਿਆਨ ਸਾਹਮਣੇ ਨਹੀਂ ਆਇਆ ਹੈ।